ਤੁਸੀਂ ਜੁੜੇ Sky News Punjab ਦੇ ਨਾਲ। ਸ਼ੰਭੂ ਬਾਰਡਰ ਤੇ ਖੜੇ ਆ, ਇੱਕ ਕਿਸਾਨ ਸਾਡੇ ਕੋਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਕਿਸ ਸਵਾਲ ਪੁੱਛੇ ਜਾਣੇ ਆ। ਜਨਾਬ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ ਅਟਾਰੀ ਵਾਹਗਾ ਬਾਰਡਰ ਤੋਂ। ਮੈਂ ਅੱਜ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਦੱਸਦਾ, ਜਦੋਂ ਸਾਡੀ ਚੁੱਲ੍ਹਾ ਚੌਂਕਾ ਛੱਡ ਕੇ, ਵੇਲਣਾ ਪਰਾਤ ਛੱਡ ਕੇ ਸਾਡੀ ਮਾਤਾ, ਸਾਡੀ ਭੈਣ, ਸਾਡੀ ਧੀ ਇੱਥੇ ਪਹੁੰਚੂਗੀ, ਸਿਰਫ ਉਸ ਟਾਈਮ ਅੰਦੋਲਨ ਬਿਲਕੁਲ ਸਾਡਾ ਪਾਸ ਹੋ ਜਾਂਦਾ ਵਾ। ਜਦੋਂ ਦਿੱਲੀ ਵਿੱਚ ਵੀ ਅਸੀਂ ਅੰਦੋਲਨ ਵਿੱਚ ਗਏ ਸੀ, ਇਹੀ ਮਾਤਾ, ਇਹੀ ਬੱਚੀਆਂ, ਇਹੀ ਭੈਣਾਂ ਸਾਡੀਆਂ ਉੱਥੇ ਪਹੁੰਚੀਆਂ ਸੀਗੀਆਂ। ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ, ਜੋ ਆਪ ਜੀ ਦਾ ਚੈਨਲ ਚੱਲ ਰਿਹਾ, ਪਿੰਡਾਂ ਵਿੱਚ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ, ਆਪਣੇ ਹੱਕਾਂ ਵਾਸਤੇ, ਆਪਣੀ ਜਵਾਨੀ ਔਰ ਕਿਸਾਨੀ ਨੂੰ ਬਚਾਉਣ ਵਾਸਤੇ ਇੱਥੇ ਪਹੁੰਚ ਜਾਓ। ਜੇਕਰ ਤੁਸੀਂ ਨਾ ਪਹੁੰਚੇ, ਦੁਨੀਆ ਦਾ ਲਾਸਟ ਅੰਦੋਲਨ ਹੋਊਗਾ ਇਹ। ਇਸ ਤੋਂ ਬਾਅਦ ਹੋਰ ਕੋਈ ਅੰਦੋਲਨ ਨਹੀਂ ਚੱਲੂਗਾ। ਜੇ ਆਪਾਂ ਇਹਦੀ ਜਿੱਤ ਪ੍ਰਾਪਤ ਨਾ ਕੀਤੀ, ਆਪਣੇ ਘਰਾਂ 'ਚ ਬੈਠੇ ਹੋਏ ਕਿਸੇ ਟਾਈਮ ਤੁਸੀਂ ਅਡਾਨੀਆਂ ਅੰਬਾਨੀਆਂ ਦੇ ਥੱਲੇ ਆ ਜਾਓਗੇ। ਟਿਫਨ ਦੇ ਵਿੱਚ ਰੋਟੀ ਪੈਕ ਕਰਾ ਕੇ ਇਹਨਾਂ ਮਾਤਾਵਾਂ ਭੈਣਾਂ ਤੋਂ, ਤੇ ਫੇਰ ਤੁਸੀਂ ਜਾ ਕੰਮ ਤੇ ਜਾਇਆ ਕਰੋਗੇ, ਸ਼ਾਮਾਂ ਨੂੰ ਫੇਰ ਆਪਣੇ ਘਰ ਆਣ ਕੇ ਅਗਲੇ ਦਿਨ ਫੇਰ ਤਿਆਰੀ ਹੋਇਆ ਕਰੇਗੀ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਸਾਰੇ ਜਿਹੜੇ ਜਥੇਬੰਦੀਆਂ ਬੈਠੀਆਂ, ਜਿਸ ਤਰ੍ਹਾਂ ਜਥੇਬੰਦੀਆਂ ਕਹਿ ਰਹੀਆਂ ਵਾ, ਸਰਵਣ ਸਿੰਘ ਪੰਧੇਰ ਨੇ ਸਾਨੂੰ ਸੁਨੇਹਾ ਨਹੀਂ ਦਿੱਤਾ। ਜਦੋਂ ਸੰਘਰਸ਼ਾਂ ਵਾਸਤੇ ਕਿਸੇ ਨੂੰ ਸੁਨੇਹਾ ਨਹੀਂ ਦਿੱਤੇ ਜਾਂਦੇ, ਇਹ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਆਪ ਆਇਆ ਜਾਂਦਾ। ਸਰਵਣ ਸਿੰਘ ਦੇ ਪੰਧੇਰ ਦੇ ਬੇਟੇ ਦਾ ਬੇਵਿਆਹ ਨਹੀਂ ਸੀਗਾ ਵੀ ਜਿਹਦਾ ਆਪਾਂ ਉੱਥੇ ਮੈਸੇਜ ਦਈਏ। ਮੈਂ ਆਪ ਜੀ ਨੂੰ ਬੇਨਤੀ ਕਰਦਾ ਵਾਂ ਵੀ ਜਿੰਨੀਆਂ ਵੀ ਜਥੇਬੰਦੀਆਂ ਬੈਠੀਆਂ, ਜਦੋਂ ਜੱਗ ਜਨਨੀ ਇੱਥੇ ਪਹੁੰਚ ਜਾਂਦੀ ਆ, ਫਿਰ ਤੁਹਾਡਾ ਵੀ ਫਰਜ਼ ਬਣਦਾ ਵਾ। ਤੁਹਾਨੂੰ ਜਨਮ ਦੇਣ ਵਾਲੀ ਇੱਥੇ ਪਹੁੰਚ ਗਈ ਆ ਤੇ ਤੁਹਾਡਾ ਵੀ ਫਰਜ਼ ਬਣਦਾ ਇੱਥੇ ਪਹੁੰਚਣ ਦਾ।
ਬਿਲਕੁਲ, ਸਵਾਲ ਇਹੀ ਹੈ ਕਿ ਕੇਂਦਰ ਸਰਕਾਰ ਲਗਾਤਾਰ ਆਖੀ ਜਾਂਦੀ ਹੈ, ਆਓ ਤੁਸੀਂ ਬੈਠ ਕੇ ਮੀਟਿੰਗ ਕਰਦੇ ਆ, ਗੱਲ ਦਾ ਇੱਕ ਪਾਸੇ ਆਪਾਂ ਕਰ ਲੈਂਦੇ ਆ, ਹੀਲਾ ਕੱਢ ਲੈਂਦੇ ਆ, ਇੱਥੇ ਮਸਲਾ ਨਾ ਵਧਾਇਆ ਜਾਵੇ, ਮੀਟਿੰਗ ਕਰ ਲਓ, ਮੁਲਾਕਾਤ ਕਰਕੇ ਗੱਲ ਦਾ ਇੱਕ ਪਾਸਾ ਕਰ ਲੈਂਦੇ ਆ, ਤਣ ਪੱਤਨ ਲਾ ਲੈਂਦੇ ਆ। ਮੀਟਿੰਗਾਂ ਇਹਦਾ ਹੱਲ ਹੈਗੀਆਂ ਨੇ? ਮੈਨੂੰ ਇਹ ਗੱਲ ਸਾਫ਼-ਸਾਫ਼ ਦੱਸ ਦੇ, ਕਿਉਂਕਿ ਤਿੰਨ ਚਾਰ ਪਹਿਲਾਂ ਹੋ ਗਈਆਂ, ਇੱਕ ਅੱਜ ਹੋਣੀ ਹੈ। ਕੀ ਮੀਟਿੰਗ ਕਰਨਾ, ਸਿਰਫ ਔਰ ਸਿਰਫ ਮੀਟਿੰਗ ਕਰਨਾ ਤੇ ਇੱਥੇ ਸ਼ਾਂਤਮਈ ਬੈਠੇ ਰਹਿਣਾ ਇਸ ਪੂਰੇ ਮਸਲੇ ਦਾ ਹੱਲ ਮੰਨਦੇ ਹੋ?
ਵੇਖੋ, ਬੇਨਤੀ ਆ ਵੀ ਪਹਿਲੇ ਦੌਰ ਦੀ ਮੀਟਿੰਗ ਹੋਈ, ਦੂਜੇ ਦੀ, ਤੀਜੇ ਦੀ ਹੋ ਗਈ, ਅੱਜ ਚੌਥੇ ਦੌਰ ਦੀ ਮੀਟਿੰਗ ਆ। ਅਰਜਨ ਮੁੰਡਾ ਜੀ ਦਾ ਮੈਂ ਬਿਆਨ ਸੁਣਿਆ ਸੀ, ਆਪਾਂ ਪਿੰਡ ਤੋਂ ਦੋ ਰਾਤਾਂ ਮੈਂ ਲਾ ਕੇ ਵਾਪਸ ਆਇਆ। ਅਰਜਨ ਮੁੰਡਾ ਜੀ ਇਹ ਕਹਿਣ ਡਏ ਸੀਗੇ ਵੀ ਕਿਸਾਨਾਂ ਦੇ ਨਾਲ ਗੱਲਬਾਤ ਰਾਹੀਂ ਮਸਲੇ ਹੱਲ ਹੋ ਸਕਦੇ ਆ, ਵੀ ਕਿਸਾਨ ਅੱਛੇ ਮਾਹੌਲ 'ਚ ਸਾਡੇ ਨਾਲ ਮੀਟਿੰਗ ਕਰਨ ਡਏ ਆ। ਅਸੀਂ ਉਹ ਜਥੇਬੰਦੀਆਂ ਦੇ ਬੰਦੇ ਆ ਜਿਹੜੇ ਅੰਬਰ ਉੱਥੇ ਦਿੱਲੀ ਵੀ ਉੱਥੇ ਬੈਠੇ ਸੀ ਸ਼ਾਂਤਮਈ, ਸਾਡੇ ਟੈਂਟਾਂ ਉੱਤੇ ਬੰਬ ਵੱਜੇ ਸੀ, ਸਾਡੇ ਟੈਂਟਾਂ ਨੂੰ ਉੱਤੇ ਤਾੜਫੋੜ ਕੀਤਾ ਗਿਆ ਸੀਗਾ, ਸਾਡੇ ਟੈਂਟ ਦੇ ਉੱਤੇ ਹੀ ਹਮਲਾ ਹੋਇਆ ਸੀ, ਕਿਸਾਨ ਵੀ ਸਾਡੇ ਸ਼ਹੀਦ ਉੱਥੇ ਹੋਏ ਸੀਗੇ। ਅਸੀਂ ਫੇਰ ਵੀ ਉੱਥੇ ਪੀਸਫੁਲ ਰਹੇ ਆ। ਸਭ ਤੋਂ ਅੱਗੇ ਸਟੇਜ ਸਾਡੀ ਸੀ ਦਿੱਲੀ ਵਿੱਚ। ਅਸੀਂ ਹੁਣ ਵੀ ਆਹ ਵੇਖ ਲਓ, ਜਿੰਨੇ ਸਾਡੇ ਝੰਡੇ ਆ, ਇਹ ਝੰਡੇ ਥੱਲੇ ਸ਼ਾਂਤਮਈ ਬੈਠੇ ਆ। ਕੋਈ ਸ਼ਰਾਰਤੀ ਅਨਸਰ ਆਣ ਕੇ ਕੋਈ ਸ਼ਰਾਰਤ ਕਰਦੇ, ਫਿਰ ਆਹ ਜਿਹੜੇ ਸਾਡੇ ਆਗੂਆਂ ਦੀ ਡਿਊਟੀ ਲੱਗੀ, ਝੰਡੇ ਫੜਾ ਗਏ, ਇਹ ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਪਿੱਛੇ ਕਰ ਦਿੰਦੇ ਨੇ। ਅਸੀਂ ਅੱਜ ਦੀ ਉਮੀਦ ਆ ਸਾਨੂੰ, ਜਿਹੜੀ ਮੀਟਿੰਗ ਅੱਜ ਚੌਥੇ ਦੌਰ ਦੀ ਮੀਟਿੰਗ ਆ, ਜੇਕਰ ਅੱਜ ਦੀ ਮੀਟਿੰਗ ਵਿੱਚ ਸਿੱਟਾ ਨਿਕਲਿਆ ਹੋਵੇ ਤੇ ਬਹੁਤ ਵਧੀਆ, ਜੇਕਰ ਇਹ ਸਿੱਟਾ ਨਾ ਨਿਕਲਿਆ, ਅਸੀਂ ਭਾਵੇਂ ਕਿੰਨੇ ਵੀ ਸ਼ਹੀਦ ਹੋ ਜਾਈਏ, ਅਸੀਂ ਬਿਲਕੁਲ ਅੱਗੇ ਜਾਣ ਨੂੰ ਬਿਲਕੁਲ ਤਿਆਰ ਆ। ਆਹ ਜਿਹੜੇ ਬੰਨ੍ਹ ਆ ਨਾ, ਇਹ ਸਾਡੇ ਲਈ ਕੁਛ ਨਹੀਂ ਹੈਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ ਸੀਗਾ, ਅਸੀਂ ਉਹਨਾਂ ਜ਼ਮੀਨਾਂ ਦੇ ਵਾਰਸ ਆ ਤੇ ਇਸੇ ਤਰ੍ਹਾਂ ਹੀ ਵਾਰਸ ਬਣੇ ਰਹਾਂਗੇ। ਕਿਸੇ ਵੀ ਹੱਕ ਤੇ, ਕਿਸੇ ਵੀ ਹੱਕ ਤੇ ਅਸੀਂ ਕਿਸੇ ਨੂੰ ਜ਼ਮੀਨ ਆਪਣੀ ਨਹੀਂ ਖੋਹਣ ਦੇਵਾਂਗੇ। ਜਦੋਂ ਜੱਗ ਜਨਨੀ ਸਾਡੇ ਨਾਲ ਚੱਲ ਪੈਂਦੀ ਆ, ਚੌਂਕਾ ਚੁੱਲ੍ਹਾ ਛੱਡ ਕੇ ਨਾਲ ਤੁਰਦੀ ਆ, ਇੱਕ ਸੱਤ ਸਾਲ ਦੀ ਬੇਟੀ, ਇੱਕ ਸੱਤ ਸੱਤਰ ਸਾਲ ਦੀ ਮਾਂ, ਇੱਕ ਸੱਤ ਸਾਲ ਦਾ ਬੱਚਾ, ਇੱਕ ਸੱਤਰ ਸਾਲ ਦਾ ਉਹਦਾ ਪਿਓ ਜਦੋਂ ਉਸ ਸੰਘਰਸ਼ ਵਿੱਚ ਲੜਦਾ ਵਾ, ਫਿਰ ਉਸ ਸੰਘਰਸ਼ ਨੇ ਪਾਸ ਹੋਣਾ ਹੀ ਹੋਣਾ ਹੈ।
ਇੱਥੇ ਇੱਕ ਚੀਜ਼ ਹੋਰ ਵੀ ਹੈ, ਕਹਿੰਦੇ ਸ਼ਾਂਤਮਈ ਕਿਸਾਨ ਕਿਉਂ ਬੈਠੇ ਆ, ਰੀਜ਼ਨ ਕੀ ਹੈ ਇੱਥੇ ਚੁੱਪ ਕਰਕੇ ਬੈਠਣ ਦਾ? ਆਹ ਰੇਲਿੰਗ ਬਣਾ ਦਿੱਤੀ ਗਈ ਹੈ, ਇਹਦਾ ਰੀਜ਼ਨ ਕੀ ਹੈ? ਕਹਿੰਦੇ ਪਤਾ ਕੀ ਗੱਲ ਆ ਰਹੇ ਆ, ਸਾਫ਼ ਕਰ ਦਿਓ, ਇਹ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਜਿਹੜੀਆਂ ਗੱਲਾਂ ਮੈਂ ਸੁਣਦਾ ਮੈਂ ਉਹ ਚੀਜ਼ ਤੁਹਾਨੂੰ ਕਹਿ ਰਿਹਾ। ਕਹਿੰਦੇ ਜੀ ਕਿਸਾਨ ਉਹਨਾਂ ਤੋਂ ਡਰਦੇ ਆ ਜਿਹੜੇ ਸਾਹਮਣੇ ਏਡਾ ਵੱਡਾ ਸਮਾਨ ਲਈ ਬੈਠੇ ਆ, ਜਿਨ੍ਹਾਂ ਦੇ ਕੋਲੇ ਅਥਰੂ ਗੈਸ ਦੇ ਗੋਲੇ ਛੱਡਣ ਵਾਲੇ ਬੰਬ, ਉਹ ਜਿਹੜੀਆਂ ਰਾਈਫਲਾਂ ਵੀ ਨੇ ਵੱਡੀਆਂ ਜਿਹੜੇ ਹੁੰਦੇ ਨੇ ਲੋਡਰ, ਤੇ ਉਸ ਤੋਂ ਇਲਾਵਾ ਵਾਟਰ ਕੈਨਨ ਖੜੀਆਂ ਉਹਨਾਂ ਕੋਲੇ ਦੋ ਦੋ ਤਿੰਨ ਤਿੰਨ, ਉਸ ਤੋਂ ਇਲਾਵਾ ਸਿਲਵਰ ਬੰਬ ਉਹਨਾਂ ਕੋਲ ਹੈ, ਉਸ ਤੋਂ ਬਾਅਦ ਇਲਾਵਾ ਰਬੜ ਦੀਆਂ ਬੁਲੇਟਸ ਉਹਨਾਂ ਦੇ ਕੋਲ ਹੈ, ਤੇ ਇਸ ਤੋਂ ਇਲਾਵਾ ਹੋਰ ਉਹਨਾਂ ਦੇ ਕੋਲੇ ਬੜਾ ਕੁਛ ਹੈ, ਜਿਹਦੇ ਕਰਕੇ ਕਿਸਾਨ ਮਜਬੂਰੀ ਬਸ ਇੱਥੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਬੈਠੇ। ਕੀ ਇਹ ਗੱਲ ਸੱਚ ਹੈ ਜਾਂ ਫਿਰ ਸ਼ਾਂਤੀਪੂਰਨ ਬੈਠਣ ਦੇ ਪਿੱਛੇ ਕੋਈ ਹੋਰ ਤੁਹਾਡੀ ਰਣਨੀਤੀ ਹੈ?
ਵੇਖੋ ਜੀ, ਸਾਨੂੰ ਕਿਸਾਨ ਜਥੇਬੰਦੀਆਂ ਨੂੰ ਇੱਕ ਸਾਡਾ ਜਿਹੜਾ ਸੰਵਿਧਾਨ ਅਸਾਂ ਵੀ ਲਿਖਿਆ ਵਾ, ਉਸ ਸੰਵਿਧਾਨ ਵਿੱਚ ਸਾਨੂੰ ਇਹ ਆ ਵੀ ਹਰ ਇੱਕ ਨੂੰ ਆਪਣਾ ਜਿਹੜਾ ਹੱਕ ਆ ਸ਼ਾਂਤਮਈ ਬੈਠ ਕੇ ਹੱਕ ਲੈਣ ਦਾ ਰਾਈਟ ਆ। ਸਾਡੀਆਂ ਸਰਕਾਰਾਂ ਉਹ ਵੀ ਸਾਡੇ ਬੱਚੇ ਹੀ ਨੇ, ਦੂਰ ਨਹੀਂ ਆ, ਪਰ ਜਦੋਂ ਕੁਰਸੀ ਦੀ ਸੱਤਾ ਹਾਸਲ ਕਰ ਲੈਂਦੇ, ਜਿਸ ਤਰ੍ਹਾਂ ਖੱਟੜ ਸਰਕਾਰ ਨੇ ਕੁਰਸੀ ਦੀ ਸੱਤਾ ਹਾਸਲ ਕੀਤੀ ਆ, ਜਿਹੜੀ ਖੱਟੜ ਦੀ ਡੋਰ ਆ ਉਹ ਮੋਦੀ ਦੇ ਹੱਥ ਵਿੱਚ ਆ। ਮੋਦੀ ਇੱਕ ਵੇਖੋ, ਜਿਸ ਤਰ੍ਹਾਂ ਮੈਂ ਅਟਾਰੀ ਬਾਰਡਰ ਤੋਂ ਆਇਆ, ਮੇਰੇ ਪਿਤਾ ਹੁਣੀ ਦੱਸਦੇ ਵੀ ਸੱਤਰ ਸਾਲ ਦੇ ਵਿੱਚ ਲੜਾਈ ਲੱਗੀ ਸੀਗੀ, ਉਦੋਂ ਇਹ ਬੰਬ ਵੱਜਦੇ ਸੀਗੇ। ਇਹ ਮਾਹੌਲ ਜਿਹੜਾ ਖੱਟੜ ਸਰਕਾਰ ਨੇ ਬਣਾ ਰੱਖਿਆ ਵਾ, ਇਹ ਖੱਟੜ ਸਰਕਾਰ ਨੂੰ ਇਹੋ ਜਿਹਾ ਮਾਹੌਲ ਨਹੀਂ ਬਣਾ ਚੁੱਕਾ। ਉਹੀ ਅੰਨ ਅਸੀਂ ਖਾਂਦੇ ਆ, ਉਹੀ ਖੱਟੜ ਖਾ ਰਿਹਾ, ਉਹੀ ਸਰਕਾਰਾਂ ਖਾ ਰਹੀਆਂ ਨੇ। ਯਾਨੀ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ ਅਸੀਂ ਪੰਜਾਬ ਵਾਲੇ ਕੋਈ ਅੰਨ ਹੋਰ ਖਾਂਦੇ ਆ, ਉਹ ਰੋਟੀ ਹੋਰ ਕੋਈ ਖਾਂਦੇ ਆ। ਰੋਟੀ ਸਾਡੀ ਇੱਕ ਆ, ਅੰਨ ਨੂੰ ਉਗਾਉਣ ਵਾਲਾ ਕਿਸਾਨ ਇੱਕ ਆ। ਕਿਸਾਨ ਦੀ ਕੋਈ ਜਾਤ ਨਹੀਂ ਹੁੰਦੀ, ਕਿਸਾਨ ਦੀ ਕੋਈ ਉਮਰ ਨਹੀਂ ਹੁੰਦੀ, ਛੋਟੇ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਕਿਸਾਨੀ ਆ। ਪਰ ਅਸੀਂ ਜੇ ਫੇਰ ਵੀ ਪੀਸਫੁਲ ਬਹਿ ਕੇ ਹੀ ਆਪਣਾ ਹੱਕ ਲੈਣਾ, ਹੱਕ ਲੈ ਕੇ ਹੀ ਰਵਾਂਗੇ।
ਜੀ।
ਉਹ ਤਾਂ ਲੀਕ ਦਾ ਜਵਾਬ ਦਾਂ, ਇਹ ਇਸ ਲੀਕ ਦਾ ਜਵਾਬ।
ਸੋ ਹਾਂਜੀ ਹਾਂ, ਇਹ ਲੀਕ ਦਾ ਜਵਾਬ।
ਇਹ ਜਿਹੜੀ ਲੀਕ ਹੈ ਨਾ, ਜਦੋਂ ਮੈਦਾਨੇ ਜੰਗ ਤੇ ਬਾਬਾ ਦੀਪ ਸਿੰਘ ਨੇ ਧਾਰ ਲਿਆ ਸੀ ਕਿ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣਾ, ਤੇ ਲੀਕ ਖਿੱਚ ਦਿੱਤੀ ਸੀ।
ਹਾਂ,
ਉਸ ਲੀਕ ਨੂੰ ਖਿੱਚਿਆ ਸੀ ਵੀ ਉਸ ਲੀਕ ਨੂੰ ਉਹ ਪਾਰ ਕਰੇ ਜਿਹਨੇ ਘਰ ਦਾ ਮੋਹ ਤੋੜ ਕੇ ਤੇ ਸਿੱਧਾ ਮੌਤ ਦੇ ਮੂੰਹ 'ਚ ਜਾਣਾ।
ਹੂੰ, ਜਿਹੜਾ ਕਹਿ ਕੇ ਆਇਆ ਘਰ ਨੂੰ ਪਾਇਓ
ਇਹ ਉਹ ਲੀਕ ਆ, ਇਹ ਉਹ ਲੀਕ ਆ। ਸਿਰਫ ਸਾਨੂੰ ਇੰਤਜ਼ਾਰ ਆ ਸਾਡੇ ਸੂਬੇ ਆਗੂਆਂ ਦਾ, ਸਾਡੀ ਸੂਬਾ ਕਮੇਟੀ ਦਾ। ਸਾਡੀ ਸੂਬਾ ਕਮੇਟੀ ਬਹੁਤ ਸੂਝਵਾਨ ਆ। ਜਿੰਨਾ ਚਿਰ ਉਹਨਾਂ ਦਾ ਸਰਕਾਰ ਦੇ ਨਾਲ ਰਾਬਤਾ ਚੱਲ ਰਿਹਾ, ਓਨਾ ਚਿਰ ਅਸੀਂ ਜਾਬਤੇ 'ਚ ਆ। ਇਹ ਲਕੀਰ ਉਹ ਆ, ਜੇ ਸਰਕਾਰ ਦੀ ਅੱਧ ਵਿਚਾਲੇ ਗੱਲ ਟੁੱਟਦੀ ਆ ਤੇ ਇਹ ਲਕੀਰ ਤੋਂ ਸਾਨੂੰ ਪਾਰ ਹੋਣਾ ਪਊ। ਤੇ ਉਹ ਲੋਕ ਨੇ ਜਿਹੜੇ ਘਰਾਂ 'ਚ ਕਹਿ ਕੇ ਆਏ ਨੇ ਵੀ ਹਾਰ ਤਿਆਰ ਰੱਖਿਓ, ਜਿੱਤ ਕੇ ਆ ਗਏ ਤੇ ਗਲ 'ਚ ਪਾ ਦਿਓ, ਤੇ ਜੇ ਮਰ ਕੇ ਆ ਗਏ ਤੇ ਅਰਥੀ ਤੇ ਪਾ ਦਿਓ।
ਜੀ, ਅਰਥੀ ਤੇ ਪਾ ਦਿਓ ਜੀ, ਬਿਲਕੁਲ ਜੀ।
ਇਹ ਉਹ ਲਕੀਰ ਆ। ਚੜ੍ਹਦੀ ਕਲਾ ਵਾਲੇ ਆ, ਚੜ੍ਹਦੀ ਕਲਾ ਵਿੱਚ ਰਵਾਂਗੇ।
ਵਾਹ ਜੀ ਵਾਹ। ਸੋ ਇਹ ਜੋਸ਼ ਹੈ, ਇਹ ਹੌਸਲਾ ਹੈ। ਕਿਉਂ ਇਹ ਹੌਸਲਾ ਉਦੋਂ ਹੀ ਭਰਦਾ ਜਦੋਂ ਆਪਾਂ ਸੱਚੇ ਹੋਈਏ, ਜਦੋਂ ਆਪਾਂ ਸਹੀ ਹੋਈਏ, ਜਦੋਂ ਆਪਾਂ ਉਸ ਜਗ੍ਹਾ ਦੇ ਉੱਤੇ ਖੜੇ ਹੋਈਏ ਜਿਹੜੀ ਸੱਚਾਈ ਨੂੰ ਬਿਆਨ ਕਰਦੀ ਹੈ। ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਇੱਥੋਂ ਜੇ ਕਦੇ ਵੀ ਆਵਾਜ਼ ਉੱਠੀ ਹੈ, ਆਪਣੇ ਹੱਕਾਂ ਦੇ ਲਈ ਆਵਾਜ਼ ਉੱਠੀ ਹੈ। ਇਹ ਸਦੀਆਂ ਤੋਂ ਚੱਲਦਾ ਆਇਆ। ਮੈਂ ਇਸ ਤੋਂ ਪਹਿਲਾਂ ਵੀ ਕਹਿ ਚੁੱਕਿਆ ਕਿ ਸੰਘਰਸ਼ ਕਦੇ ਸਾਲਾਂ ਦੋ ਸਾਲਾਂ 'ਚ ਨਹੀਂ ਨਿਬੜਦੇ ਹੁੰਦੇ। ਮੈਂ ਕਿਤਾਬਾਂ ਪੜ੍ਹਦਾ ਰਹਿਣਾ, ਉਹਦੇ 'ਚ ਸਾਲ ਸਾਲਾਂ ਤੋਂ ਬਾਅਦ ਸਦੀਆਂ ਵੀ ਟੱਪ ਜਾਂਦੀਆਂ ਨੇ, ਸਦੀਆਂ ਲੰਘ ਜਾਂਦੀਆਂ ਨੇ, ਸੰਘਰਸ਼ ਜਿਉਂ ਦੀ ਤਿਉਂ ਚੱਲਦੇ ਰਹਿੰਦੇ ਨੇ ਤੇ ਬਹੁਤਿਆਂ ਦੇ ਵਿੱਚੋਂ ਇੱਕੋ ਰੀਜ਼ਨ ਹੁੰਦਾ ਹੈ ਆਪਣੀ ਹੋਂਦ ਬਚਾਉਣ ਦਾ। ਇੱਥੇ ਵੀ ਹੋਂਦ ਦੀ ਲੜਾਈ ਹੈ। ਕਿਸਾਨੀ ਖਤਮ ਹੋ ਗਈ ਤੇ ਸਮਝ ਲਓ ਪੰਜਾਬ ਖਤਮ ਹੋ ਗਿਆ, ਪੰਜਾਬ ਖਤਮ ਹੋ ਗਿਆ ਤੇ ਸਮਝ ਲਓ ਉਹ ਹਰੇਕ ਬੰਦਾ ਖਤਮ ਹੋਣ ਵਾਲੇ ਪਾਸੇ ਨੂੰ ਚੱਲ ਗਿਆ ਜਿਹੜਾ ਹੱਥ ਨੇ ਸਵੇਰੇ ਢਿੱਡ ਭਰਨ ਵਾਸਤੇ ਕਣਕ ਦੀ, ਮੱਕੀ ਦੀ, ਚੌਲਾਂ ਦੀ ਰੋਟੀ ਖਾਂਦਾ। ਸ਼ੰਭੂ ਬਾਰਡਰ ਦੇ ਉੱਤੇ ਖੜੇ ਸੀ ਇਸ ਵੇਲੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਕੈਮਰਾ ਪਰਸਨ ਅੰਕਿਤ ਦੇ ਨਾਲ ਮਹਿੰਦਰਜੀਤ ਸਿੰਘ ਚਹਿਲ, Sky News Punjab.